ਵੈਸੇ ਤੇ ਨਾ ਉੱਨੀ ਸੌ ਪੱਚੀ ਈਸਵੀ ਤੱਕ ਦਿੱਲੀ ਦੇ ਅੰਦਰ ਇਹ ਸਿੱਖ ਜਗਤ ਕੋਲ ਪਿੰਜਰਾ ਮੌਜੂਦ ਸੀ, ਪਰ ਅਸੀਂ ਕਿੱਥੇ ਸਾਂਭਦੇ ਹਾਂ ਇਤਿਹਾਸਕ ਵਸਤੂਆਂ। ਕਬਾੜ ਦੇ ਭਾਅ ਵੇਚਤਾ ਹੋਣਾ ਸਾਡੇ ਵੱਡਿਆਂ ਨੇ, ਹੁਣ ਨਹੀਂ ਲੱਭਦਾ। ਖੈਰ, ਪਿੰਜਰੇ 'ਚ ਕੈਦ ਕੀਤੇ ਗਏ ਚਾਂਦਨੀ ਚੌਂਕ ਕੋਤਵਾਲੀ। ਮਨੋਬਲ ਸੁੱਟਣਾ ਹੈ ਗੁਰੂ ਤੇਗ ਬਹਾਦਰ ਦਾ। ਤਿੰਨ ਚੇਲੇ ਅੱਖਾਂ ਸਾਹਮਣੇ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਹੁਣ ਚੇਲਿਆਂ ਦੇ ਅੰਦਰ ਵੇਖੋ ਗੁਰੂ ਪ੍ਰਤੀ ਭਾਵਨਾ, ਸਲਾਹਾਂ ਕਰਨ ਵੀ ਆਖਰੀ ਇੱਛਾ ਪੁੱਛੀ ਜਾਵੇਗੀ, ਭੀੜ ਪੈਣੀ ਹੈ। ਉਹ ਸਾਹਮਣੇ ਗੁਰੂ ਤੇਗ ਬਹਾਦਰ ਪਿੰਜਰੇ 'ਚ ਕੈਦ ਨੇ। ਇੱਛਾ ਇਹੀ ਜ਼ਾਹਰ ਕਰੀਏ ਵੀ ਜਦੋਂ ਸਾਡਾ ਕਤਲ ਹੋਵੇ ਤੇ ਗੁਰੂ ਦੀ ਨਜ਼ਰ ਸਾਡੇ ਤੇ ਹੋਵੇ।